ਮੈਂ ਆਪਣੀ ਪਾਰਟੀ ਹਾਈ ਕਮੰਡ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਕ ਨਿਵਾਣੀ ਨੂੰ ਇੰਨਾ ਮਾਨ ਬਖਸ਼ਿਆ ਮੈਂ 2013-14 ਦੇ ਵਿੱਚ ਪਾਰਟੀ ਦੇ ਨਾਲ ਤੁਰਿਆ ਸੀਗਾ ਜਦੋਂ ਤੋਂ ਪਾਰਟੀ ਦੇ ਨਾਲ ਤੁਰੇ ਆ ਆਪਾਂ ਨੇ ਸੇਵਾ ਕਰਦੇ ਆਏ ਆ ਪਾਰਟੀ ਦੇ ਵਿੱਚ ਤੇ ਪਾਰਟੀ ਅਸੀਂ ਕਰਤੀ ਅਸੀਂ 2027 ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੀ ਪੂਰੇ ਕਰਦਾਸਪੁਰ ਦੇ ਵਿੱਚ ਜਿੰਨੇ ਵੀ ਹਲਕੇ ਆ ਅਸੀਂ ਜਿੱਤ ਕੇ ਤੇ ਪਾਰਟੀ ਦੀ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਆਪਣੇ ਸੰਗਠਨ ਦੀ ਮਜ਼ਬੂਤੀ ਲਈ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਸੰਗਠਨ ਇੰਚਾਰਜਾਂ ਦੀ ਨਿਯੁਕਤੀ ਕੀਤੀ ਗਈ ਹੈ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਮਾਰਕੀਟ ਕਮੇਟੀਿੰਗ ਕਲਾਨੌਰ ਦੇ ਚੇਅਰਮੈਨ ਸਰਦਾਰ ਰਣਜੀਤ ਸਿੰਘ ਬਾਠ ਨੂੰ ਸੰਗਠਨ ਦਾ ਹਲਕਾ ਇੰਚਾਰਜ ਲਗਾਇਆ ਗਿਆ ਹੈ। ਇਸ ਦੌਰਾਨ ਮਾਰਕੀਟ ਕਮੇਟੀ ਦਸਕਰ ਕਲਨੌਰ ਪਹੁੰਚਣ ਤੇ ਨਵ ਨਿਯੁਕਤ ਹਲਕੇ ਦੇ ਸੰਗਠਨ ਇੰਚਾਰ ਸਰਦਾਰ ਰਣਜੀਤ ਸਿੰਘ ਬਾਠ ਦਾ ਵਰਕਰਾਂ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਇਸ ਦੌਰਾਨ ਸੰਗਠਨ ਇੰਚਾਰਜ ਬਾਠ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਾਰਟੀ ਦੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਅਤੇ 2027 ਚ ਪਾਰਟੀ ਵੱਲੋਂ ਲੜੀਆਂ ਜਾਣ ਵਾਲੀਆਂ ਚੋਣਾਂ ਸੰਬੰਧੀ ਵੀ ਰਣਨੀਤੀ ਦੱਸੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੀ ਪਾਰਟੀ ਹਾਈਦਮੰਡ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੀ ਨੂੰ ਇੰਨਾ ਮਾਨ ਬਖਸ਼ਿਆ ਮੈਂ 2013-14 ਦੇ ਵਿੱਚ ਪਾਰਟੀ ਦੇ ਨਾਲ ਤੁਰਿਆ ਸੀਗਾ ਜਦੋਂ ਤੋਂ ਪਾਰਟੀ ਦੇ ਨਾਲ ਤੁਰੇ ਆ ਆਪਾਂ ਨੇ ਸਤਾਮ ਸੇਵਾ ਕਰਦੇ ਆਏ ਆ ਪਾਰਟੀ ਦੇ ਵਿੱਚ ਤੇ ਪਾਰਟੀ ਨੇ ਵੀ ਸਾਡੇ ਪ੍ਰਤੀ ਕੋਈ ਵਿਤਕਰਾ ਜਾਂ ਕਸਰ ਨਹੀਂ ਰੱਖੀ ਜੋ ਮਾਨ ਸਨਮਾਨ ਸਾਨੂੰ ਬਣਦਾ ਸੀ ਉਹ ਵੱਧ ਤੋਂ ਵੱਧ ਦਿੱਤਾ ਵਾ ਤੇ ਮੈਂ ਅਪੀਲ ਕਰਦਾ ਆਪਣੇ ਵਰਕਰਾਂ ਨੂੰ ਤੇ ਵੱਧ ਤੋਂ ਵੱਧ ਮਿਹਨਤ ਕਰੋ ਜੋ ਤੁਹਾਡਾ ਬਣਦਾ ਹੱਕ ਆ ਪਾਰਟੀ ਜਿਹੜੀ ਉਹ ਤੁਹਾਨੂੰ ਵੀ ਦੇਵੇਗੀ ਸੰਗਠਨ ਦੇ ਹਵਾਲੇ ਚਾਰਜ ਬਣ ਤੋਂ ਬਾਅਦ ਸਾਡਾ ਟੀਚਾ ਇਹ ਹੋਵੇ ਕਿ ਗਰਾਉਂਡ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ ਆਉਣ ਵਾਲੀ ਜਿਹੜੀ ਇਲੈਕਸ਼ਨ 2027 ਦੀ ਆ ਉਹਦੀ ਤਿਆਰੀ ਜਿਹੜੀ ਆ ਹੁਣ ਤੋਂ ਅਸੀਂ ਸ਼ੁਰੂ ਕਰ ਦਿੱਤੀ ਗਈ ਹੈ ਸਾਡੀ ਪਾਰਟੀ ਵੱਲੋਂ ਤੇ ਅਸੀਂ ਵੱਧ ਤੋਂ ਵੱਧ ਪਬਲਿਕ ਨੂੰ ਆਪਣੇ ਨਾਲ ਆਪਣੀ ਪਾਰਟੀ ਦੇ ਨਾਲ ਜੋੜ ਕੇ ਤੇ 2027 ਦੇ ਵਿੱਚ ਆਪਾਂ ਹਲਕਾ ਦੇ ਦਾ ਬਾਬਾ ਨਾਨਕ ਦੁਬਾਰਾ ਜਿੱਤ ਕੇ ਫਿਰ ਸਰਕਾਰ ਬਣਾਵਾਂਗੇ ਬਿਲਕੁਲ ਜੀ ਸਰਕਾਰ ਨੇ ਬਿਲਕੁਲ ਵਾਦੇ ਪੂਰੇ ਕੀਤੇ ਨੇ ਜੇ ਭਾਵੇਂ ਅਸੀਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ ਬੇਚੱਕ ਐਜੂਕੇਸ਼ਨ ਦੀ ਗੱਲ ਕਰ ਲਈਏ ਐਜੂਕੇਸ਼ਨ ਦੇ ਪ੍ਰਤੀ ਕੀ ਲੋਕ ਆਸ ਰੱਖਦੇ ਨੇ ਕਿ ਅਜੇ ਉਸ ਗੱਲ ਨਹੀਂ ਅਜੇ ਬਣੀ ਹੈਗੀ ਪਰ ਵੇਖੋ ਜਿਹੜਾ ਟੰਕਾ 17 ਸਾਲਾਂ ਦਾ ਵਿਗੜਿਆ ਹੋਵੇ ਉਹਨੂੰ ਥੋੜਾ ਜਿਆਦਾ ਕਵਰ ਕਰਨ ਦੇ ਵਾਸਤੇ ਸਮਾਂ ਚਾਹੀਦਾ ਮੈਂ ਮੈਂ ਤੇ ਗੱਲ ਕਹਾਂ ਕਿ ਸਾਡੀ ਸਰਕਾਰ ਨੇ 5 ਸਾਲ ਮੰਗੇ ਹੀ ਪਰ ਅਸੀਂ ਆਨੇ ਆ ਵੀ 10 ਸਾਲ ਦੇ ਵਿੱਚ ਵੀ ਆਪਾਂ ਕਵਰ ਕਰ ਲਈਏ ਤੇ ਬੜੀ ਤਗੜੀ ਗੱਲ ਹੈ ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਐਜੂਕੇਸ਼ਨ ਤੇ ਹੈਲਥ ਤੇ ਤੇ ਇੱਕ ਵਾਦਾ ਸਾਡਾ ਹੋਰ ਸੀਗਾ ਜਿਹੜਾ ਬੀਬੀਆਂ ਨੂੰ 11000 ਰੁਪਏ ਦੇਣ ਦਾ ਜਿਹੜੀਆਂ ਦੂਸਰੀਆਂ ਪਾਰਟੀਆਂ ਜਿਸ ਤਰ੍ਹਾਂ ਮੁਤਾਬਲਾਉਂਦੀਆਂ ਪਈਆਂ ਨੇ ਥੋੜੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਸਾਡੇ ਆਮ ਆਦਮੀ ਪਾਰਟੀ ਦੇ ਮੁਖਮੰਦੇ ਸਤਾ ਭਗਵੰਤ ਸਿੰਘ ਮਾਨ ਉਹਨਾਂ ਨੇ ਪਲਾਨ ਘੜਿਆ ਵਾ ਥੋੜੇ ਸਮੇਂ ਦੇ ਵਿੱਚ ਉਹ ਵੀ 1000 ਰੁਪਏ ਜਿਹੜਾ ਵਾ ਬੀਬੀਆਂ ਨੂੰ ਦਿੱਤਾ ਜਾਵੇਗਾ ਬਾਕੀ ਜੇ ਆਪਾਂ ਇਹ ਤਿੰਨ ਚਾਰ ਸਾਡੀਆਂ ਗਰੰਟੀਆਂ ਇਸ ਤੋਂ ਇਲਾਵਾ ਟੋਲ ਪਲਾਜਨ ਦੀ ਗੱਲ ਕਰ ਲਈਏ ਬੇਸ਼ੱਕ ਆਪਾਂ ਖੇਤੀਬਾੜੀ ਦੀ ਗੱਲ ਕਰ ਲਈਏ ਆਪਾਂ ਨਹਿਰੀ ਪਾਣੀ ਦੀ ਗੱਲ ਕਰ ਲਈਏ ਆਪਾਂ ਬਿਜਲੀ ਦੀ ਗੱਲ ਕਰਨੀ ਹੈ ਆਪਾਂ ਕਿਸਾਨ ਕਈ ਇਸ ਤਰ੍ਹਾਂ ਦੇ ਮੁੱਦੇ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਸਾਡੀ ਪਾਰਟੀ ਜਿਹੜੀ ਆ ਉਹ ਕਰ ਰਹੀ ਆ ਪ੍ਰਚਾਰ ਵੀ ਕਰ ਰਹੀ ਆ ਤੇ ਸੁਧਾਰ ਵੀ ਕਰ ਰਹੀ ਆ ਇਸ ਤਰ੍ਹਾਂ ਦੇ ਕਾਫੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਡੀ ਸਰਕਾਰ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ ਬਸ ਇਹਦੇ ਕੋ ਉਹਨਾਂ ਦਾ ਰੋਲਾ ਰੱਪਾ ਵਾ ਪੇ ਲੋਕਾਂ ਨੂੰ ਗਮਰਾਹ ਕਰਨ ਵਾਸਤੇ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਲੱਗੀ ਸੀ ਕਿਸੇ ਪਾਰਟੀ ਦੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉੱਥੋਂ ਇੱਕ ਦੋ ਉਹਨਾਂ ਦੇ ਵਰਕਰਾਂ ਨੇ ਜਾਂ ਲੀਡਰਾਂ ਨੇ ਕਿਹਾ ਸੀਗਾ ਪੀ ਅਸੀਂ 2000 27 ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੀ ਪੂਰੇ ਕਰਦਾਸਪੁਰ ਦੇ ਵਿੱਚ ਜਿੰਨੇ ਵੀ ਹਲਕੇ ਆ ਅਸੀਂ ਜਿੱਤ ਕੇ ਤੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਪਰ ਅਸੀਂ ਵਾਦਾ ਕਰ ਦਿੰਦੇ ਆ ਕਰਦਾ ਮੈਂ ਇਸ ਗੱਲ ਦਾ ਵਾਦਾ ਕਰਦਾ ਵਾਂ ਕਿ ਤੁਹਾਡੇ ਸੁਪਨੇ ਨੇ 2022 ਦੇ ਵਿੱਚ ਵੀ ਇਹ ਤੁਹਾਡੇ ਸੁਪਨੇ ਜਿਹੜੇ ਪੂਰੇ ਨਹੀਂ ਹੋਏ ਤੇ 2027 ਦੇ ਵਿੱਚ ਵੀ ਇਹ ਸੁਪਨੇ ਨਹੀਂ ਤੁਹਾਡੇ ਪੂਰੇ ਹੋਣੇ ਤੇ ਸਿਰਫ ਤੁਸੀਂ ਸੁਪਨਿਆ ਜੋਗੀ ਰਹਿ ਜਾਣਾ ਅਸੀਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਫੇਰ ਸਰਕਾਰ ਬਣਾਵਾਂਗੇ